ਆ 5 ਸੀਟਰ ਸੋਫਾ ਚੈੱਕ ਕਰ ਲਓ। ਕੋਈ ਇਹਦਾ 16,000 ਮੰਗਦਾ, ਕੋਈ 18,000 ਮੰਗਦਾ, ਕੋਈ 17,000 ਮੰਗਦਾ। ਹੈਰਾਨ ਹੋ ਜਾਓਗੇ, 18 18,000 ਵਾਲੇ ਸੋਫੇ 8 8,000 ਚ ਕਰਦੇ। ਆ ਵੀ 8,000 ਚ ਲੈ ਜਾਓ, ਆ ਵੀ 8,000 ਚ ਲੈ ਜਾਓ, ਆ 9,000 ਚ ਲੈ ਜਾਓ, ਆ 10,000 ਚ ਲੈ ਜਾਓ।
ਹੁਣ ਤੁਸੀਂ ਜਿਹੜੇ ਬੈੱਡ ਕਹੀਏ ਨੇ ਬਾਜ਼ਾਰ 'ਚ 17 ਮੰਗਦੇ ਆ, 18 ਮੰਗਦੇ ਆ, 20 ਮੰਗਦੇ ਆ, ਆਪਾਂ ਕੀ ਕੀਤਾ ਹੋਇਆ 10,000 ਰੁਪਏ ਦਾ।
ਬੜਾ ਸੋਹਣਾ ਡਿਜ਼ਾਈਨ ਬਣਿਆ ਹੋਇਆ, ਲਾਈਟਿੰਗ ਹੋਈ ਪਈ ਆ। ਰੇਟ ਦਾ ਬਾਜ਼ਾਰ 'ਚ 18 18,000, ਕੋਈ 19,000, ਪਰ ਇੱਥੇ ਤੁਸੀਂ ਦੇਖ ਲਓ 11,000 ਰੁਪਏ ਦੇ ਵਿੱਚ।
ਸਰ ਇਹ 7 ਸੀਟਰ ਸਫਰ ਟੇਬਲ ਨਾਲ ਵਿਦ ਮਿਰਰ ਆਪਣਾ ਤੁਸੀਂ ਐਂ ਲਗਾ ਕੇ ਚਲੋ, ਅਸੀਂ ਜਿਹੜਾ ਦੁਕਾਨ ਦੇ ਉੱਤੇ ਮੰਗਦੇ ਆ ਅਸੀਂ 18,000 ਰੁਪਏ ਦੀ ਸਾਡੀ ਮਤਲਬ ਅਸੀਂ ਕਸਟਮਰ ਨੂੰ ਡਿਮਾਂਡ ਹੁੰਦੀ ਹੈ, ਤੁਹਾਡੇ ਲਈ ਆਫਰ ਹੈ 15,000 ਰੁਪਏ ਦੇ ਵਿੱਚ ਕਰਤਾ।
ਡਿਮਾਂਡ ਹੁੰਦੀ ਆ। ਆ 5 ਸੀਟਰ ਸੋਫਾ, ਨਾਲ ਤੁਹਾਨੂੰ ਟੇਬਲ, ਉਹ ਅਲਮਾਰੀਆਂ ਤੁਸੀਂ ਚੈੱਕ ਕਰ ਲਓ, ਚਾਹੇ ਲੱਕੜ ਦੀ ਅਲਮਾਰੀ ਭਾਵੇਂ ਤੁਸੀਂ ਲੋਹੇ ਦੀ ਅਲਮਾਰੀ ਲੈ ਲਓ। ਉਸ ਦੇ ਨਾਲ ਆ ਬੈੱਡ ਦੇਖ ਲਓ, ਬੈੱਡ ਦੇ ਨਾਲ ਗੱਦੇ। ਇਹ ਜਿਹੜਾ ਪੂਰਾ ਸੈੱਟ ਆ, ਬਾਜ਼ਾਰ ਦੇ ਵਿੱਚ ਇਹਦੀ ਕੀਮਤ ਹੈਗੀ 55 60,000 ਦੀ, ਇੱਥੋਂ ਤੁਹਾਨੂੰ ਅਸੀਂ ਦੇਣਾ ਸਿਰਫ 35,000 ਰੁਪਏ 'ਚ। 35,000 ਰੁਪਏ ਦੇ ਵਿੱਚ ਇਹ ਸਾਰਾ ਸਮਾਨ ਦੇ ਦੇਣਾ। ਪੂਰੇ ਪੰਜਾਬ 'ਚ ਜਿੱਥੋਂ ਮਰਜ਼ੀ ਆ ਜਾਓ, ਹੋਮ ਡਿਲੀਵਰੀ ਵੀ ਤੁਹਾਨੂੰ ਫ੍ਰੀ ਦੇਣੀ ਆ। ਪਹਿਲਾਂ ਤਾਂ ਨਾ ਸਾਡੀ ਹੁਣੇ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜਿਹੜਾ ਵੱਧ ਵੀਡੀਓ ਸ਼ੇਅਰ ਕਰੂ, ਚੰਗੇ ਕਮੈਂਟ ਕਰੂ, ਆ ਪਹਿਲੇ 10 ਲੋਕਾਂ ਨੂੰ ਜਿਹੜੇ ਮੰਦਰ ਬਣੇ ਹੋਏ ਆ ਬਿਲਕੁਲ ਫ੍ਰੀ ਦਵਾਂਗੇ। 65,000 ਰੁਪਏ ਦਾ ਸੋਫਾ ਬਾਜ਼ਾਰ 'ਚ ਵਿਕਦਾ, ਸਾਡੇ ਕੋਲੋਂ ਲੈ ਜਾਓ ਸਿਰਫ 30,000 ਰੁਪਏ 'ਚ। ਬੜਾ ਸੋਹਣਾ ਇੱਕ ਡਿਜ਼ਾਈਨ ਤਿਆਰ ਕੀਤਾ, ਇਹਦਾ ਵੀ ਦੱਸ ਦਿਓ।
15,000 ਰੁਪਏ ਦਾ।
ਆਹ ਦੇਖੋ, ਅੱਧੋ ਅੱਧ, ਮਤਲਬ 40 40 45 45 ਹਜ਼ਾਰ ਵਾਲੇ ਬੈੱਡ ਵੀ ਤੁਹਾਨੂੰ 20,000 ਰੁਪਏ ਦੇ ਵਿੱਚ। ਬਾਜ਼ਾਰ 'ਚ ਕੋਈ ਇਹਦਾ 45,000 ਮੰਗਦਾ, ਕੋਈ ਇਹਦਾ 42,000 ਮੰਗਦਾ, ਪਰ ਤੁਹਾਨੂੰ ਅਸੀਂ ਦੇਵਾਂਗੇ 25,000 ਰੁਪਏ 'ਚ। ਆ ਵੀ ਸਾਈਜ਼ ਹੈਗਾ ਨਾ 7x4 ਦਾ, ਬਾਜ਼ਾਰ 'ਚ ਇਹਦਾ ਰੇਟ ਹੈਗਾ 12 12,000 ਰੁਪਈਆ, ਇਹਦਾ ਵੀ ਰੇਟ ਇੱਥੇ ਕਰਤਾ ਸਿਰਫ 7,000। ਜਿਹੜਾ ਪ੍ਰੈਸ ਟੇਬਲ ਬਾਜ਼ਾਰ ਦੇ ਵਿੱਚ ਕੋਈ 4,000 ਤੋਂ ਸ਼ੁਰੂ ਕਰਦਾ, ਕੋਈ 4200 ਤੋਂ ਸ਼ੁਰੂ ਕਰਦਾ, ਸਾਡੇ ਕੋਲ 2500 ਰੁਪਏ ਤੋਂ ਪ੍ਰੈਸ ਟੇਬਲ ਸ਼ੁਰੂ ਆ।
ਇਹ LED panel ਜਿਵੇਂ ਮਾਰਕੀਟ ਰੇਟ ਅਸੀਂ ਵੀ ਜਿਹੜੇ ਮਾਂ ਦੇ 10-10,000 ਰੁਪਏ ਦਾ ਹੁੰਦਾ, ਆਪਾਂ ਸਿਰਫ ਇੱਥੇ 7,000 ਰੁਪਏ ਦਾ ਕੀਤਾ। ਜਿਵੇਂ ਆ ਤੁਸੀਂ LG ਦਾ ਫਰਿੱਜ ਦੇਖਿਆ ਨਾ, 11,000 11,500 ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਂਦਾ।
ਜੀ। ਆਹ ਦੇਖੋ, 11,000 ਰੁਪਏ ਦੇ ਵਿੱਚ ਇਹ ਬਾਜ਼ਾਰ ਦੇ ਵਿੱਚ ਇਹਦਾ ਰੇਟ ਹੈਗਾ ਆ 12,000, 13,000, 14,000, ਪਰ ਇਹ ਤੁਹਾਨੂੰ ਮਿਲਣੀ ਹੈਗੀ ਆ
8,000।
ਸਲੋ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੇ ਸਭ ਤੋਂ ਵੱਡੇ, ਸਭ ਤੋਂ luxury showroom modern furniture house Maur Mandi ਤੇ, ਜਿੱਥੇ ਅੱਜ ਤੁਹਾਡੇ ਅਸੀਂ ਬਹੁਤ ਸਾਰੇ ਫਾਇਦੇ ਕਰਨੇ ਆ।
ਜਿੰਨੇ ਮਰਜ਼ੀ ਪੀਸ ਲੈ ਲਓ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, 10,000 ਰੁਪਏ ਦਾ ਬੈੱਡ ਸਿਰਫ।
ਜੀ। ਸੋ ਲਓ ਜੀ, ਮੌੜ ਮੰਡੀ modern furniture ਹਾਊਸ ਦੇ ਜਿਹੜੇ ਓਨਰ ਹਰੀ ਜੀ, ਉਹਨਾਂ ਨਾਲ ਸਿੱਧੀ ਤੁਹਾਨੂੰ ਗੱਲ ਕਰਾਤੀ ਆ। ਫੈਕਟਰੀਆਂ ਨਾਲੋਂ ਵੀ ਸਸਤੀ ਆ, 10,000 ਦਾ ਬੈੱਡ ਲੈ ਜਾਓ। ਬਾਈ ਜੀ, ਉਹ ਲਾਈਟਾਂ ਲੂਟਾਂ ਲੱਗੀਆਂ, ਉਹਦਾ ਵੀ ਦੱਸ ਦਿਓ ਕੀ ਰੇਟ ਹੈਗਾ।
10,000 ਦੀ ਇਹ ਲਾ ਦਾਂਗੇ ਜੀ, 10,000 ਦਾ ਜੀ।
ਇਹ ਵੀ 10,000 ਜੀ। ਆ ਵੀ ਦੱਸ ਦਿਓ ਬਾਈ ਜੀ।
ਇਹ 11,000 ਰੁਪਏ ਦਾ ਜੀ ਸਿਰਫ।
ਆ ਬੜਾ ਸੋਹਣਾ ਡਿਜ਼ਾਈਨ ਬਣਿਆ ਹੋਇਆ, ਲਾਈਟਿੰਗ ਹੋਈ ਪਈ ਆ।
ਰੇਟ ਦਾ ਬਾਜ਼ਾਰ 'ਚ 18 18,000, ਕੋਈ 19,000, ਪਰ ਇੱਥੇ ਤੁਸੀਂ ਦੇਖ ਲਓ 11,000 ਰੁਪਏ ਦੇ ਵਿੱਚ।
ਕੁਆਲਿਟੀ ਵੀ ਬੈਸਟ ਹੋਊਗੀ, ਰੇਟ ਦਾ ਬੈਸਟ ਹੈਗਾ ਹੀ ਹੈਗਾ।
ਦੇਖੋ, ਬਹੁਤ ਸਾਰੀਆਂ ਵੀਡੀਓ ਤੁਸੀਂ ਦੇਖੀਆਂ, ਬਹੁਤ ਸਾਰੇ ਚੈਨਲਸ ਤੇ ਦੇਖੀ ਹੋਣੀਆਂ ਆ। ਤੁਸੀਂ ਮੋਹਰੇ ਜਿਹੜਾ ਲੱਗਣਾ, ਇਹ ਡਿਜ਼ਾਈਨ ਬੜਾ ਸੋਹਣਾ, ਇਹਦਾ ਕੋਈ 32,000 ਮੰਗਦਾ, ਕੋਈ 35,000 ਮੰਗਦਾ, ਇਹਦਾ ਰੇਟ ਕੀ ਹੈਗਾ?
ਸਰ ਪਤਾ ਕੀ, ਇਹ ਹਾਈ ਫਾਈ ਬੈੱਡ ਹੋ ਗਏ, ਜਿਵੇਂ ਤੁਸੀਂ ਵੀਡੀਓ 'ਚ ਦਿਖਾਉਂਦੇ ਰਹਿੰਦੇ ਹੋ ਮਹਾਰਾਜਾ ਟਾਈਪ ਸਟਾਈਲਿਸ਼ ਹੈ ਨਾ ਬੈੱਡ, ਉਸ ਤਰ੍ਹਾਂ ਦੇ ਬੈੱਡ ਹੋ ਗਏ। ਇਹਦਾ ਮੈਂ ਆਮ ਹੀ ਵੀਡੀਓ 'ਚ ਦੇਖਦਾ ਕੋਈ 30 35, ਜਿਵੇਂ ਤੁਸੀਂ ਕਹੀਏ ਨੇ ਉਵੇਂ ਮੰਗਦਾ। ਆਪਾਂ ਇਹਦਾ ਸਿਰਫ ਆਪਣੀ ਦੁਕਾਨ ਤੇ ਰੇਟ ਰੱਖਿਆ ਹੋਇਆ ਹੋਲਸੇਲ 20,000 ਰੁਪਏ ਦਾ।
ਤੁਹਾਡੇ ਘਰ ਰਾਜਿਆਂ ਮਹਾਰਾਜਿਆਂ ਵਰਗੀਆਂ ਫੀਲਿੰਗ ਆਊਗੀ, ਲਗਜ਼ਰੀ ਚੀਜ਼ਾਂ। ਸੋ ਆਹ ਦੇਖ ਲਓ, ਜੇ ਕੋਈ ਸਾਨੂੰ ਕਹਿੰਦਾ ਵੀ ਸਾਨੂੰ ਹੋਟਲਾਂ ਵਾਲੇ ਡਿਜ਼ਾਈਨ ਚਾਹੀਦੇ, ਥੋੜੀ ਜਿਹੀ ਲਗਜ਼ਰੀ ਲੁੱਕ ਚਾਹੀਦੀ ਆ, ਤੁਹਾਡੇ ਘਰ ਵੱਡੇ ਹੈਗੇ ਆ, ਕਰੋੜ ਕਰੋੜ ਰੁਪਏ ਦੀਆਂ ਕੋਠੀਆਂ ਪਾਈਆਂ, ਤਾਂ ਇਦਾਂ ਦੇ ਬੈੱਡ ਤੁਹਾਡੇ ਲੱਗਦੇ ਆ। ਪਰ ਜਦੋਂ ਕਿਸੇ ਵੱਡੇ ਸ਼ੋਰੂਮ 'ਚ ਜਾਂਦੇ ਆ, ਲਾਈਟਾਂ ਲੂਟਾਂ ਲਾ ਕੇ ਤੁਹਾਨੂੰ ਬੈੱਡ ਦਿਖਾਉਂਦੇ ਆ 45 45,000, 40 40,000, 38 38,000। ਬਾਈ ਜੀ, ਇਹ ਵੀ ਦੱਸ ਦਿਓ ਕੀ ਰੇਟ ਆ, ਬੜਾ ਸੋਹਣਾ ਡਿਜ਼ਾਈਨ ਤੁਸੀਂ ਤਿਆਰ ਕੀਤਾ ਇਹਦਾ।
ਜਿਹੜਾ ਜੀ ਇਹਦਾ ਬਾਜ਼ਾਰ ਰੇਟ ਤੁਸੀਂ ਦੱਸ ਹੀ ਦਿੱਤਾ 40 45, ਆਪਣਾ ਤਾਂ ਉਹੀ ਸਿੰਪਲ ਰੇਟ, ਸਿੰਪਲ ਸੁਪਰ ਘੱਟ ਤੋਂ ਘੱਟ 20,000 ਰੁਪਏ ਦਾ ਰੇਟ ਹੀ ਹੈ ਆਪਣਾ ਦਾ, 20,000 ਚ ਸਿਰਫ।
ਇਹ ਵੀ 20,000 ਰੁਪਏ 'ਚ। ਆਹ ਦੇਖੋ, ਅੱਧੋ ਅੱਧ, ਮਤਲਬ 40 40, 45 45 ਹਜ਼ਾਰ ਵਾਲੇ ਬੈੱਡ ਵੀ ਤੁਹਾਨੂੰ 20,000 ਰੁਪਏ ਦੇ ਵਿੱਚ ਮਿਲ ਜਾਣੇ ਆ। ਇਸ ਤੋਂ ਇਲਾਵਾ ਜੇ ਆਪਾਂ ਡਿਜ਼ਾਈਨਾਂ ਦੀ ਗੱਲ ਕਰ ਲਈਏ, ਜਦੋਂ ਤੁਸੀਂ ਇੱਥੇ ਆਉਣਾ, ਇਦਾਂ ਨਹੀਂ ਵੀ ਇੱਥੇ 2-4 ਸੋਫੇ ਰੱਖ ਕੇ ਬੈਠੇ ਆ ਜਾਂ ਬੈੱਡ ਰੱਖ ਕੇ ਬੈਠੇ। ਤੁਸੀਂ ਦੇਖ ਲਓ, ਦੂਰ ਤੱਕ ਚੈੱਕ ਕਰ ਲਓ, ਬਹੁਤ ਵੱਖੋ ਵੱਖਰੇ ਤਰ੍ਹਾਂ ਦੇ ਡਿਜ਼ਾਈਨ ਹੈਗੇ ਆ।
ਹੁਣ ਇਹਦੇ ਆ ਮੂਹਰੇ ਸੈਟੀ ਆ ਗਈ ਜੀ, ਆ ਉੱਤੋਂ ਖੁੱਲਦਾ ਸਾਰਾ, ਥੱਲੇ ਦੀਵਾਨ ਆ ਗਿਆ ਜੀ, ਪ੍ਰੋਪਰ ਲੈਂਪ ਲੱਗੇ ਹੋਏ ਆ, ਸਵਿਚ ਬੋਰਡ ਲੱਗੇ ਹੋਏ ਆ। ਹੁਣ ਇਹ ਬੈੱਡ ਸਿਰਫ ਸਾਡੇ 19 19,000 ਰੁਪਏ ਦੇ ਕੱਢੇ ਹੋਏ ਆ ਜੀ, 19,000 ਰੁਪਏ ਦੇ ਬੈੱਡ।
19,000 ਰੁਪਏ ਦੇ ਵਿੱਚ। ਸੋ ਆ ਵੀ ਤੁਸੀਂ ਚੈੱਕ ਕਰ ਲਓ, ਦੇਖੋ ਸ਼ਾਈਨਿੰਗ ਚੈੱਕ ਕਰ ਲਓ ਤੁਸੀਂ, ਇਹਦੀ ਕੁਆਲਿਟੀ ਚੈੱਕ ਕਰ ਲਓ, ਸਫਾਈ ਚੈੱਕ ਕਰ ਲਓ। ਆ ਮੂਹਰੇ ਸੈਟੀ ਲੱਗੀ ਆ। ਆ ਤੁਸੀਂ ਬੈਕ ਚੈੱਕ ਕਰ ਲਓ। ਆ ਜਿਹੜੀਆਂ ਗੋਲਡਨ ਪੱਟੀਆਂ ਹਨਾ, ਇਹ ਵੀ ਹਾਈ ਕੁਆਲਿਟੀ ਦੀਆਂ, ਇਦਾਂ ਨਹੀਂ ਵੀ ਇੱਥੇ ਕੋਈ ਲੋ ਚੀਜ਼ ਹੋਵੇ। ਆ ਕੱਪੜਾ ਤੁਸੀਂ ਚੈੱਕ ਕਰ ਲਓ, ਤੁਸੀਂ ਫੋਨ ਚਾਰਜ ਕਰਨੇ ਹੈਗੇ ਆ। ਆ ਲਾਈਟ ਤੁਸੀਂ ਦੇਖ ਲਓ, ਇਹਦੇ ਵਿੱਚ ਆ ਦੇਖੋ ਸੈਟੀਆਂ ਦੇ ਉੱਤੇ ਬੜੇ ਸੋਹਣੇ ਡਿਜ਼ਾਈਨ ਪਾਏ ਆ ਤੇ ਮਤਲਬ ਕੁਆਲਿਟੀ ਇਹਦੀ ਵੀ ਬਹੁਤ ਸੁਪਰ ਹੈਗੀ ਆ। ਬਾਈ ਜੀ, ਇਹਦਾ ਵੀ ਦੱਸ ਦਿਓ ਰੇਟ।
ਉਹੀ ਜੀ 19,000, 20,000, 14,000, 15,000, ਜਿੰਨਾ ਮਰਜ਼ੀ ਮਾਲ ਲੈ ਜਾਓ।
ਜੀ, ਆ ਵੀ ਤੁਸੀਂ ਚੈੱਕ ਕਰ ਲਓ, ਮਤਲਬ ਬੈੱਡਾਂ ਦੇ
15 15, 14 14,000 ਚ ਜਿੰਨੇ ਮਰਜ਼ੀ ਪੀਸ ਲੈ ਜਾਓ।
ਜੀ। ਆ ਵੀ ਤੁਸੀਂ ਇੱਧਰ ਦਿਖਾ ਦਿਓ ਵੀ ਜਿਹੜਾ ਬੜਾ ਸੋਹਣਾ ਇੱਕ ਡਿਜ਼ਾਈਨ ਤਿਆਰ ਕੀਤਾ, ਇਹਦਾ ਵੀ ਦੱਸ ਦਿਓ।
15,000 ਰੁਪਏ ਦਾ ਜੀ, 15,000 ਰੁਪਏ ਜੀ।
ਇਹ 15,000 ਚ ਨਾ। ਆਹ ਦੇਖੋ, ਅੱਜ ਤਾਂ ਜਿਵੇਂ ਕਹਿ ਲਓ ਵੀ ਸਟਾਕ ਨਹੀਂ ਸੇਲ ਨੂੰ ਵੀ ਬਹੁਤ ਵੱਡੀ ਸੇਲ ਲਾਤੀ ਆ। ਵੀ ਤੁਸੀਂ ਦੇਖੋ, ਬੜਾ ਸੋਹਣਾ ਡਿਜ਼ਾਈਨ ਹੈਗਾ, ਬੜੀ ਵਧੀਆ ਇਹਦਾ ਸਾਈਜ਼ ਬਣਿਆ ਹੋਇਆ ਆ। ਆਹ ਤੁਸੀਂ ਦੇਖੋ, ਇਹਦੇ ਵਿੱਚ ਡਰਾਅ ਬਣੇ ਹੋਏ ਆ, ਲਾਈਟਿੰਗ ਲੱਗੀ ਹੋਈ ਆ, ਸਵਿਚ ਵਗੈਰਾ ਲੱਗੇ ਹੋਏ ਆ। ਆ ਵੀ ਤੁਸੀਂ ਚੈੱਕ ਕਰ ਲਓ। ਇਹ ਤੁਸੀਂ ਕਿਸੇ ਵੀ ਪਾਸੇ ਚਲ ਜਾਓ, ਭਾਵੇਂ ਸ਼ੋਰੂਮ ਤੇ ਚਲ ਜਾਓ, ਭਾਵੇਂ ਦੁਕਾਨ ਤੇ ਚਲ ਜਾਓ, ਇਦਾਂ ਦੇ ਰੇਟ ਨਹੀਂ ਮਿਲਣੇ। ਸਲੋ ਜੀ, ਬੈੱਡਾਂ ਦੇ ਨਾਲ ਨਾਲ ਸੋਫਿਆਂ ਦੇ ਰੇਟਾਂ ਦੇ ਵਿੱਚ ਵੀ ਪਾ ਤੇ ਪਟਾਕੇ ਆ। ਤੁਸੀਂ ਚੈੱਕ ਕਰ ਲਓ, ਜਿੱਥੇ ਮਰਜ਼ੀ ਚਲ ਜਾਓ। ਆ 5 ਸੀਟਰ ਸੋਫਾ ਚੈੱਕ ਕਰ ਲਓ, ਕੋਈ ਇਹਦਾ 16,000 ਮੰਗਦਾ, ਕੋਈ 18,000 ਮੰਗਦਾ, ਕੋਈ 17,000 ਮੰਗਦਾ। ਹੈਰਾਨ ਹੋ ਜਾਓਗੇ, 18 18,000 ਵਾਲੇ ਸੋਫੇ 8-8,000 ਚ ਕਰਤੇ। ਆ ਵੀ 8,000 ਚ ਲੈ ਜਾਓ, ਆ ਵੀ 8,000 ਚ ਲੈ ਜਾਓ, ਆ 9,000 ਚ ਲੈ ਜਾਓ, ਆ 10,000 ਚ ਲੈ ਜਾਓ।
ਸਰ ਇਹ 7 ਸੀਟਰ ਸਵਾ ਟੇਬਲ ਨਾਲ ਵਿਦ ਮਿਰਰ ਆਪਣਾ ਤੁਸੀਂ ਐ ਲਗਾ ਕੇ ਚਲੋ, ਅਸੀਂ ਜਿਹੜਾ ਦੁਕਾਨ ਦੇ ਉੱਤੇ ਮੰਗਦੇ ਆ, ਅਸੀਂ 18,000 ਰੁਪਏ ਦੀ ਸਾਡੀ ਮਤਲਬ ਅਸੀਂ ਕਸਟਮਰ ਨੂੰ ਡਿਮਾਂਡ ਹੁੰਦੀ ਹੈ, ਪਰ ਹੁਣ ਤੁਸੀਂ ਆਏ ਹੋ ਸਪੈਸ਼ਲ, ਤੁਹਾਡੇ ਲਈ ਆਫਰ ਹੈ, 15,000 ਰੁਪਏ ਦੇ ਵਿੱਚ ਕਰਤਾ।
ਡਿਮਾਂਡ ਹੁੰਦੀ ਆ। ਆ ਕਲਰ ਚੈੱਕ ਕਰ ਲਓ ਬਾਈ ਜੀ, ਆ ਵੀ 15,000 ਜੀ।
ਬਿਲਕੁਲ ਬਿਲਕੁਲ ਸਰ, 15,000 ਰੁਪਏ ਦੀ ਰੇਂਜ।
ਆ ਲਓ ਜੀ, ਮਤਲਬ 5 ਸੀਟਰ 8000 ਦੇ ਵਿੱਚ, 7 ਸੀਟਰ 15,000 ਚ ਲੈ ਜਾਓ। ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ, ਤੁਹਾਨੂੰ ਬਹੁਤ ਸਾਰੀ ਵੈਰਾਈਟੀ ਮਿਲਣੀ ਆ। ਸੋਫਾ ਇੱਥੇ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਸੱਤ ਨਹੀਂ, ਤੁਸੀਂ ਇੱਥੇ ਆਉਣਾ, ਬੜੇ ਖੁਸ਼ ਹੋ ਕੇ ਜਾਣਾ। ਦੇਖੋ ਬਰਾਊਨ ਦੇਖੋ, ਕਰੀਮ ਚੈੱਕ ਕਰ ਲਓ। ਆ ਵੀ ਬਾਈ ਜੀ ਬੜਾ ਸੋਹਣਾ ਆ, ਬੜੀ ਸੋਹਣੀ ਇਹਦੇ ਉੱਤੇ ਵਰਕ ਕੀਤਾ ਹੋਇਆ। ਇਹਦਾ ਵੀ ਦੱਸ ਦਿਓ ਪ੍ਰਾਈਸ।
ਸਰ, ਇਹ ਲਗਜ਼ਰੀ ਆਈਟਮਸ ਆ ਗਈਆਂ ਜਿਹੜੀਆਂ ਅਸੀਂ ਮਾਰਕੀਟ ਦੇ ਵਿੱਚ 35 35, 40 40 ਹਜ਼ਾਰ ਦੀਆਂ ਬੜੇ ਆਰਾਮ ਨਾਲ ਹੀ ਵਿਕਦੀਆਂ। ਆਪਣਾ ਇਹਨਾਂ ਦਾ ਰੇਟ ਉਹੀ ਤੁਹਾਡੀ ਵੀਡੀਓ ਨਾਲ ਤੁਹਾਡਾ ਰੇਟ ਇਹਦਾ 25,000 ਰੁਪਇਆ ਕੀਤਾ ਹੋਇਆ ਹੈ।
ਸੋ ਆ ਵੀ ਤੁਸੀਂ ਚੈੱਕ ਕਰ ਲਓ, ਬੜਾ ਸੋਹਣਾ ਡਿਜ਼ਾਈਨ ਹੈਗਾ, ਖੁੱਲਾ ਹੈਗਾ, ਤੁਹਾਡੇ ਪਰਿਵਾਰ ਵੱਡੇ ਆ, ਤੁਸੀਂ ਜ਼ਿਆਦਾ ਮੈਂਬਰ ਵੀ ਹੈਗੇ ਆ। ਤਾਂ ਬਾਈ ਜੀ ਇਹ ਵੀ ਦੱਸੋ ਪ੍ਰਾਈਸ ਕੀ ਇਹਦਾ?
ਸਿਰਫ ਤੇ ਸਿਰਫ 23,000 ਰੁਪਏ ਦਾ ਜੀ।
ਹੋਰ ਘਟਾਤਾ ਰੇਟ ਜੀ।
ਹੋਰ ਘਟਾਤਾ ਜੀ ਇਹਦਾ।
ਇਹ ਪੰਜਾਬ ਦਾ ਖੁਫੀਆ ਟਿਕਾਣਾ ਆ ਜਿਹਦਾ ਕਿਸੇ ਨੂੰ ਪਤਾ ਹੀ ਨਹੀਂ ਹੈਗਾ ਵੀ ਇਸ ਭਾਅ ਤੇ ਵੀ ਇਹ ਸਾਡੇ ਕੋਲੋਂ ਦੁਕਾਨਦਾਰ ਵੀ ਇੱਥੋਂ ਲੈ ਕੇ ਜਾ ਰਹੇ ਆ, ਸਾਡੇ ਕੋਲੋਂ ਕਿਸੇ ਨੇ ਘਰਾਂ ਦੇ ਵਿੱਚ ਵਿਆਹਾਂ ਸ਼ਾਦੀਆਂ ਲਈ ਲੈਣਾ, ਉਹ ਵੀ ਇੱਥੋਂ ਲੈ ਕੇ ਜਾ ਰਹੇ, ਦੂਰੋਂ ਦੂਰੋਂ ਲੋਕ ਆ ਰਹੇ ਆ। ਆਹ ਦੇਖੋ ਜੇ ਆਪਾਂ ਹੁਣ ਆਹ ਦੇਖੋ ਜੀ ਗੱਦੀਆਂ ਚੈੱਕ ਕਰ ਲਓ, ਬੜੀ ਸੋਹਣੀ ਇਹਦੀ ਵੀ ਕੁਆਲਿਟੀ ਯੂਜ਼ ਕੀਤੀ ਹੋਈ ਆ, ਕੰਟਰਾਸਟ ਦੇ ਵਿੱਚ ਇਹ ਸੋਫਾ ਬਣਿਆ ਹੋਇਆ ਆ, ਇਹਦੇ ਉੱਤੇ ਦੇਖੋ ਬੜਾ ਸੋਹਣਾ ਡਿਜ਼ਾਈਨ ਬਣਿਆ ਹੋਇਆ। ਮਤਲਬ ਇਦਾਂ ਦੀਆਂ ਲਗਜ਼ਰੀ ਚੀਜ਼ਾਂ ਬਾਈ ਜੀ ਆਹ ਤਾਂ ਬਾ ਕਮਾਲ ਆ। ਕੋਈ ਵੀ ਇਹਦਾ 55,000 ਮੰਗ ਲੈਂਦਾ, ਕੋਈ 65,000 ਮੰਗਦਾ, ਕੋਈ 60,000,
ਤੁਸੀਂ ਕਹਿੰਦੇ ਹੋ 65,000 ਦਾ ਮਿਲਦਾ, 50% ਡਿਸਕਾਊਂਟ ਲਾਤਾ, 32,000 ਰੁਪਏ ਦਾ ਰਹਿ ਗਿਆ ਜੀ। ਫਿਰ ਹੋਰ ਦੇਖੋ, ਵੀਡੀਓ ਸ਼ੇਅਰ ਹੋ ਜਾਂਦਾ 2000 ਦਾ ਹੋਰ ਡਿਸਕਾਊਂਟ ਦੇ ਦਿੰਦੇ, 30 30,000 ਰੁਪਏ ਦੇ ਸਫੇ।
30,000 ਰੁਪਏ ਦਾ ਵੀ।
ਬਿਲਕੁਲ ਸਰ।
ਆਹ ਦੇਖੋ ਜੀ, ਇਹਨੂੰ ਕਹਿੰਦੇ ਆ ਫਾਇਦੇ। ਇੱਥੇ ਲੁੱਟ ਨਹੀਂ ਹੁੰਦੀ, ਇਮਾਨਦਾਰੀ ਦੇ ਨਾਲ ਕੰਮ ਹੁੰਦਾ, ਲੋਕਾਂ ਦੇ ਫਾਇਦੇ ਹੁੰਦੇ ਆ। ਇੱਥੇ ਪੂਰਾ ਪੰਜਾਬ ਆ ਰਿਹਾ। 65,000 ਰੁਪਏ ਦਾ ਸੋਫਾ ਬਾਜ਼ਾਰ 'ਚ ਵਿਕਦਾ, ਸਾਡੇ ਕੋਲੋਂ ਲੈ ਜਾਓ ਸਿਰਫ 30,000 ਰੁਪਏ 'ਚ। ਆਹ ਚੈੱਕ ਕਰੋ, ਆਹ ਵੀ ਬੜਾ ਸੋਹਣਾ ਡਿਜ਼ਾਈਨ ਹੈ। ਮਤਲਬ ਹਰ ਇੱਕ ਤਰ੍ਹਾਂ ਦੀਆਂ ਚੀਜ਼ਾਂ ਤੁਹਾਡੇ ਘਰਾਂ ਦੇ ਵਿੱਚ, ਤੁਸੀਂ ਐਲ ਟਾਈਪ ਲੈਣੇ ਆ, ਤੁਸੀਂ you type ਲੈਣੇ ਆ, ਜਿੱਦਾਂ ਦਾ ਤੁਹਾਡਾ ਬਜਟ ਆ ਤੁਸੀਂ ਆ ਕੇ ਲੈ ਜਾਓ। ਸੋਫਿਆਂ ਦੇ ਵਿੱਚ ਤਾਂ ਮੈਂ ਕਿਹਾ ਬੜਾ ਹੀ ਵੱਡਾ ਧਮਾਕਾ ਕਰਤਾ, ਰੇਟ ਇਦਾਂ ਦੇ ਪੂਰੇ ਪੰਜਾਬ 'ਚ ਨਹੀਂ ਮਿਲਣੇ। ਚਲੋ ਜੀ ਹੁਣ ਇੱਕ ਹੋਰ ਪਟਾਕਾ ਪਾ ਦਿੰਦੇ ਆ, ਅੱਖਾਂ ਖੋਲ ਦਿੰਦੇ ਆ 2-2 ਇੰਚ ਤੁਹਾਡੀਆਂ। ਦੁਕਾਨਦਾਰ ਵੀ ਪਰੇਸ਼ਾਨ ਹੋਣੇ ਆ, ਕਹਿੰਦੇ ਘਰ ਕੀ ਦਿੱਤਾ, ਪਰ ਕਰਤਾ ਤੇ ਕਰਤਾ ਹੀ ਕੀਤਾ, ਪਤਾ ਕੀ ਲੋਕਾਂ ਦਾ ਫਾਇਦਾ। ਦੂਰ ਹੋ ਕੇ ਦਿਖਾਓ ਜੀ ਆਹ ਸਾਰਾ, ਆਹ ਪੂਰਾ ਸੈੱਟ ਚੈੱਕ ਕਰ ਲਓ, ਕੰਟਰਾਸਟ ਦੇ ਵਿੱਚ ਆ। ਜਿਹੜੀਆਂ 80-80 ਲੱਖ ਕਰੋੜ ਕਰੋੜ ਰੁਪਏ ਲਾ ਕੇ ਕੋਠੀਆਂ ਲੋਕੀ ਬਣਾਉਂਦੇ ਆ, ਉਹਨਾਂ ਕੋਠੀਆਂ ਦੇ ਵਿੱਚ ਐਦਾਂ ਦੇ ਸੋਫੇ ਪਏ ਹੁੰਦੇ ਆ। ਬਾਜ਼ਾਰ 'ਚ ਜਾਂਦੇ ਹੋ, ਵੱਡੇ ਸ਼ੋਰੂਮ ਤੇ ਜਾਂਦੇ ਹੋ, ਭਾਵੇਂ ਦੁਕਾਨ ਤੇ ਜਾਂਦੇ ਹੋ ਫਰਨੀਚਰ ਦੀ, ਤੇ 65,000, 70,000, 62,000, 60,000 ਐਦਾਂ ਦੇ ਰੇਟ ਮੰਗੇ ਜਾਂਦੇ ਆ। ਪਰ ਸਾਡੇ ਕੋਲ ਆ ਜਾਓ ਬਾਈ ਜੀ, ਪਾ ਦਿਓ ਪਟਾਕਾ ਇਹਦਾ ਵੀ ਅੱਜ।
ਤੁਸੀਂ ਐ ਦੇਖੋ ਜੀ, ਕੀ ਰੇਟ ਲਾ ਦਈਏ ਤੁਹਾਡੇ ਲਈ ਅਕੋਰਡਿੰਗ, ਘੱਟ ਤੋਂ ਘੱਟ ਕੀ ਚਾਹੀਦਾ ਹੈ?
ਇਹ ਵੀ ਕਰ ਦਿਓ 35,000 ਚ ਭਾਜੀ।
35,000 ਦਾ ਜੀ ਫਿਰ ਬਿਆ ਮਾਰਕੀਟ 'ਚ ਮਿਲ ਹੀ ਜਾਊ, ਆਪਾਂ ਕਰ ਦਿੰਦੇ 25,000 ਰੁਪਇਆ।
25,000 ਰੁਪਏ ਜੇ ਵੀ
ਬਸ ਤੁਹਾਡੇ ਕਹੇ ਤੋਂ 25,000 ਰੁਪਏ ਦਾ ਸਫਾ।
ਆ ਲਓ, 65,000 ਰੁਪਏ ਵਾਲਾ ਸੋਫਾ ਕਰਤਾ 25,000 ਚ। ਚਲੋ ਜੀ ਆ ਵੀ ਚੈੱਕ ਕਰ ਲਓ, ਲੇਦਰ ਦੇ ਸੋਫੇ ਜਿਹੜੇ ਜਰਮਨ, ਇਟਲੀ, ਯੂਰਪ ਵਾਲੇ ਆ, ਉਹਨਾਂ ਦਾ ਟੇਸਟ ਆ ਜੀ ਇਹ ਪਿਆ। ਇਹ ਵੀ ਕੋਈ 60,000 ਨਹੀਂ, ਕੋਈ 65,000 ਨਹੀਂ, 28,000 ਰੁਪਏ ਦੇ ਵਿੱਚ ਸੋਫਾ ਦੇ ਦਿਆਂਗੇ। ਇੱਕ ਹੋਰ ਫਾਇਦਾ ਕਰ ਦਿੰਨੇ ਆ, ਆਹ ਚੱਕੋ ਜੀ, ਬੜਾ ਸੋਹਣਾ, ਬੜੀਆਂ ਖੁੱਲੀਆਂ ਡੁੱਲੀਆਂ ਸੀਟਾਂ, ਇਹ ਤੁਹਾਨੂੰ 28,000 ਦੇ ਦਿਆਂਗੇ। ਆਹ ਚੈੱਕ ਕਰ ਲਓ, ਕੋਈ 14,000, ਕੋਈ 15,000, ਕੋਈ 16,000, ਇੰਨੀਆਂ ਕੁ ਰੇਂਜਾਂ ਰੁਪਏ ਦੇਣੀਆਂ। ਚਲੋ ਜੀ ਇੱਕ ਹੋਰ ਫਾਇਦਾ, ਜਿਹੜੇ ਸਾਨੂੰ NRI ਦਰਸ਼ਕ ਦੇਖਦੇ ਆ, ਤੁਸੀਂ ਜਿਹੜੀ ਮਰਜ਼ੀ ਕੰਟਰੀ 'ਚ ਬੈਠੇ ਆ, ਤੁਸੀਂ ਚਾਹੁੰਦੇ ਹੋ ਵੀ ਆਪਣੇ ਰਿਸ਼ਤੇਦਾਰਾਂ ਦੀ ਮਦਦ ਕਰਨੀ ਆ, ਕਿਸੇ ਨੂੰ ਵਿਆਹ ਸ਼ਾਦੀਆਂ 'ਚ ਗਿਫਟ ਦੇਣੇ ਆ, ਨੰਬਰ ਸਕਰੀਨ ਤੇ ਹੈਗਾ, ਤੁਸੀਂ ਇਸ ਨੰਬਰ ਦੇ ਉੱਤੇ ਵੀਡੀਓ ਕਾਲ ਕਰਕੇ ਤੁਸੀਂ ਸਮਾਨ ਪਸੰਦ ਕਰ ਸਕਦੇ ਆ। ਜਿਹੜੀ ਚੀਜ਼ ਤੁਹਾਨੂੰ ਪਸੰਦ ਆ ਗਈ, ਉਹੀ ਸਮਾਨ ਤੁਹਾਡੇ ਘਰਾਂ ਤੱਕ ਪਹੁੰਚ ਜਾਣਾ। ਉਹ ਗਰਮ ਠੰਡੇ ਹਰ ਇੱਕ ਤਰ੍ਹਾਂ ਦੇ ਗੱਦੇ ਮਿਲ ਜਾਂਦੇ ਆ। ਗੱਦਿਆਂ ਦੀ ਸ਼ੁਰੂਆਤ ਜਿਹੜੀ ਆ 2500 ਰੁਪਏ ਤੋਂ ਗੱਦਿਆਂ ਦੀ ਜੋੜੀ ਤੁਹਾਨੂੰ ਮਿਲ ਜਾਂਦੀ ਆ। ਵਨ ਪੀਸ ਵੀ ਬਾਈ ਜੀ ਮਿਲ ਜੂ?
ਹਾਂਜੀ ਹਾਂ, ਵਨ ਪੀਸ ਵੀ ਮਿਲ ਜੂ, ਜੋੜਾ ਵੀ, ਜਿਹੜੀ ਮਰਜ਼ੀ ਚੀਜ਼ ਲੈ ਲਓ, 2500 ਰੁਪਏ ਤੋਂ ਸਟਾਰਟਿੰਗ ਹੈ।
ਦੇਖੋ, ਵੱਡੇ ਵੱਡੇ ਬ੍ਰਾਂਡ ਸਾਡੇ ਕੋਲ ਹੈਗੇ ਆ। ਆ ਦੇਖੋ, ਸੁਪਰੀਮ, ਆਰਾਮ ਕਾ ਅਹਿਸਾਸ ਮਹਿਸੂਸ ਕरें ਸਾਲੋਂ ਸਾਲ। ਮਤਲਬ ਗਰੰਟੀਆਂ, ਦਾਅਵੇ, ਜ਼ਿੰਮੇਵਾਰੀਆਂ ਅਸੀਂ ਚੱਕਦੇ ਆ ਵੀ ਜੋ ਰੇਟ ਸਾਡੇ ਆ ਉਹ ਤਾਂ ਹੈਗਾ ਹੀ ਬਾਕਮਾਲ ਆ, ਪਰ ਗਰੰਟੀਆਂ ਇਹ ਆ ਵੀ ਜੇ ਤੁਸੀਂ ਸਾਡੇ ਕੋਲੋਂ 2500 ਦੀ ਵੀ ਚੀਜ਼ ਲੈ ਕੇ ਜਾਓਗੇ ਤਾਂ ਉਹ ਹੰਡਣ ਵਾਲੀ ਹੋਊਗੀ। ਇਹ ਨਹੀਂ ਵੀ ਤੁਸੀਂ ਇੱਥੋਂ ਸਾਡੇ ਕੋਲ ਸਮਾਨ ਲੈ ਕੇ ਤੇ ਜਾਂਦੇ ਖਰਾਬ ਹੋ ਜਾਓ। ਸਲੋ ਜੀ, ਹੁਣ ਆਪਾਂ ਡਾਈਨਿੰਗ ਟੇਬਲ ਦੀ ਗੱਲ ਕਰ ਲੈਂਦੇ। ਦੇਖੋ, ਮਾਰਬਲ ਦਾ ਡਾਈਨਿੰਗ ਟੇਬਲ ਆ, ਬੜੀ ਸੋਹਣੀ ਟਾਹਲੀ ਦੀ ਲੱਕੜ ਲੱਗੀ ਆ, ਗੱਦੀ ਇਹਦੇ ਉੱਤੇ ਲੱਗੀ ਹੋਈ ਆ। ਬਾਜ਼ਾਰ 'ਚ ਜਾਣੇ ਇਹਦਾ ਰੇਟ ਹੈਗਾ 65,000, ਸਾਡੇ ਕੋਲ ਆ ਜਾਓ 25,000 ਰੁਪਈਆ 'ਚ ਵੀ ਡਿਸਕਾਊਂਟ, 40,000 'ਚ ਲੈ ਜਾਓ। ਆਹ ਤੁਸੀਂ ਚੈੱਕ ਕਰ ਲਓ, ਆਹ ਇਹਦੇ ਉੱਤੇ ਲੱਗਾ ਹੈਗਾ ਟਫਨ, ਇਹਦੇ ਉੱਤੇ ਵੀ ਸੀਟ ਤੇ ਗੱਦੀ ਲੱਗੀ ਹੋਈ ਆ। ਬੜੇ ਸੋਹਣੇ ਡਿਜ਼ਾਈਨ ਇਹਦੇ ਬਣੇ ਹੋਏ ਆ। ਬਾਜ਼ਾਰ 'ਚ ਕੋਈ ਇਹਦਾ 45,000 ਮੰਗਦਾ, ਕੋਈ ਇਹਦਾ 42,000 ਮੰਗਦਾ, ਪਰ ਤੁਹਾਨੂੰ ਅਸੀਂ ਦੇਵਾਂਗੇ 25,000 ਰੁਪਏ 'ਚ। ਆ ਵੀ 25,000 'ਚ, ਆ ਵੀ 25,000 'ਚ। ਡਰੈਸਿੰਗ ਟੇਬਲ ਵੀ ਸਾਡੇ ਕੋਲ ਹੈਗੇ ਆ ਜੀ। ਡਰੈਸਿੰਗ ਟੇਬਲ ਦੇ ਵਿੱਚ ਡਿਜ਼ਾਈਨ ਬਹੁਤ ਸੋਹਣੇ ਆ, ਹਰ ਤਰ੍ਹਾਂ ਦਾ ਸਾਈਜ਼ ਆ, ਇਹ ਵੀ ਤੁਸੀਂ ਆਪਣੀ ਪਸੰਦ ਲਾ ਕੇ ਲੈ ਸਕਦੇ ਆ। ਸਲੋ ਜੀ, ਹੁਣ ਆਪਾਂ ਅਲਮਾਰੀਆਂ ਦੇ ਵਿੱਚ ਵੀ ਤੁਹਾਡੇ ਫਾਇਦੇ ਕਰਨੇ ਆ। ਦੇਖੋ ਨਾ, ਬਹੁਤ ਸੋਹਣੇ ਸੋਹਣੇ ਤਾਂ ਡਿਜ਼ਾਈਨ ਹੈਗੇ ਹੀ ਆ। ਸਾਈਜ਼ ਹੈਗਾ ਨਾ 7x4 ਦਾ। ਬਾਜ਼ਾਰ 'ਚ ਇਹਦਾ ਰੇਟ ਹੈਗਾ 12-12,000 ਰੁਪਈਆ, ਇਹਦਾ ਵੀ ਰੇਟ ਇੱਥੇ ਕਰਤਾ ਸਿਰਫ 7000। ਮਤਲਬ ਇੱਕ ਅਲਮਾਰੀ ਪਿੱਛੇ 5-5,000 ਰੁਪਈਆ ਤੁਹਾਡੇ ਤੇ ਬਚੀ ਜਾਂਦਾ। ਫਾਇਦਾ ਕਿਹਦਾ ਹੋਣਾ? ਜਿਹੜਾ ਵੀਡੀਓ ਸ਼ੇਅਰ ਕਰਕੇ ਇੱਥੇ ਆਊਗਾ, ਸਕਰੀਨਸ਼ਾਟ ਲੈ ਕੇ ਆਊਗਾ, ਫਾਇਦੇ ਹੋ ਜਾਣੇ ਆ। ਬਾਈ ਜੀ, ਇਹ ਵੀ 7000। ਬਾਕੀ ਹੋਰ ਕੀ ਕੀ ਰੇਂਜ 'ਚ ਹੈਗੀਆਂ?
ਸਰ 7000, 8000, 9000, 10,000 ਦੀ ਰੇਂਜ ਦੇ ਵਿੱਚ ਮਤਲਬ ਬਹੁਤ ਵੈਰਾਈਟੀ ਮਿਲ ਜਾਣੀ ਹੈ, ਬਹੁਤ ਜ਼ਿਆਦਾ। ਕਹਿੰਦਾ ਮੈਂ ਸਾਈਜ਼ 4 ਫੁੱਟ, 5 ਫੁੱਟ, 6 ਫੁੱਟ, ਜਿੱਡਾ ਮਰਜ਼ੀ ਸਾਈਜ਼।
ਮਤਲਬ ਸਾਈਜ਼ ਵੀ ਹਰ ਤਰ੍ਹਾਂ ਦੇ ਮਿਲ ਜਾਣੇ ਨਾ।
ਕੋਈ ਲੋਹੇ ਦੀ ਅਲਮਾਰੀ ਲੈਣੀ ਹੈ, ਇਹ ਮਿਲ ਜੇਗੀ।
ਆਹ ਦੇਖੋ ਵੀ ਤੁਸੀਂ ਚੈੱਕ ਕਰ ਲਓ ਬਈ ਅਲਮਾਰੀ ਲੋਹੇ ਦੀ ਆ, ਪਰ ਇਹਦੇ ਵਿੱਚ ਕੁਆਲਿਟੀ ਆ, ਇਹ ਤਾਂ ਨਹੀਂ ਵੀ ਬਸ ਪਤਲੀ ਜਿਹੀ ਚਾਦਰ ਲਾ ਲਈ ਤੁਹਾਨੂੰ ਦੇਤੀ। ਬਾਈ ਜੀ, ਇਹਦਾ ਰੇਟ ਕੀ ਆ? ਕੋਈ 12?
7000 ਰੁਪਏ ਜੀ।
ਇਹ ਵੀ 7000 ਚ?
7000 ਰੁਪਏ ਦੀ ਸਿਰਫ ਜੀ।
ਬਾਈ ਜੀ, ਮੈਨੂੰ ਲੱਗਦਾ ਲੁਟਾ ਦੇਣਾ ਸਾਰਾ ਕੁਝ ਨਾ।
ਲੁਟਾ ਦੇਣਾ ਜੀ ਕੰਮ।
ਸੋ 7-8,000 ਤੋਂ ਅਲਮਾਰੀਆਂ ਤੁਹਾਨੂੰ ਸ਼ੁਰੂਆਤ ਮਿਲ ਜਾਂਦੀ ਆ। ਇਸ ਤੋਂ ਇਲਾਵਾ ਤੁਸੀਂ 8, 9, 10, 12 ਜਿੱਦਾਂ ਦੀ ਵੀ ਲੈਣੀ ਆ ਤੁਸੀਂ ਲੈ ਸਕਦੇ ਆ ਨਾ।
10 ਜਿੰਨਿਆ ਮੈਂ
ਆਪਾਂ ਪ੍ਰੈਸ ਟੇਬਲ ਦੀ ਗੱਲ ਕਰ ਲੈਂਦੇ ਆ। ਸੋ ਪ੍ਰੈਸ ਟੇਬਲ ਵੀ ਇੱਥੇ ਦੇਖੋ ਤੁਸੀਂ, ਸ਼ੌਕਰ ਵਾਲਾ ਤੁਹਾਨੂੰ ਮਿਲ ਜਾਂਦਾ, ਡਰਾਅ ਇੱਥੇ ਲੱਗੇ ਹੋਏ ਆ। ਕਲਰ ਤੁਸੀਂ ਚਾਹੇ ਬਰਾਊਨ ਲੈ ਲਓ, ਚਾਹੇ ਤੁਸੀਂ ਗ੍ਰੇ ਲੈ ਲਓ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਜਾਓ। ਪਰ ਇੱਥੇ ਜਿਹੜਾ ਪ੍ਰੈਸ ਟੇਬਲ ਬਾਜ਼ਾਰ ਦੇ ਵਿੱਚ ਕੋਈ 4000 ਤੋਂ ਸ਼ੁਰੂ ਕਰਦਾ, ਕੋਈ 4200 ਤੋਂ ਸ਼ੁਰੂ ਕਰਦਾ, ਸਾਡੇ ਕੋਲ 2500 ਰੁਪਏ ਤੋਂ ਪ੍ਰੈਸ ਟੇਬਲ ਸ਼ੁਰੂ ਆ। ਉਦੋਂ ਬਾਅਦ ਤੁਸੀਂ 3000, 3200, 3500 ਤੱਕ ਜਿਹੜੀ ਰੇਂਜ ਤੁਸੀਂ ਲੈਣੀ ਆ ਉਹ ਲੈ ਕੇ ਜਾ ਸਕਦੇ ਆ।
ਪੈਨ ਜਿੰਨਾ ਮਰਜ਼ੀ।
ਜੇ ਆਪਾਂ LED panel ਦੀ ਗੱਲ ਕਰੀਏ, ਇਹਦਾ ਵੀ ਦੱਸ ਦਿਓ ਕੀ।
ਸਰ ਇਹ LED panel ਜਿਵੇਂ ਮਾਰਕੀਟ ਰੇਟ ਅਸੀਂ ਵੀ ਜਿਹੜੇ ਮਾਂ ਦੇ 10-10 ਹਜ਼ਾਰ ਰੁਪਏ ਦਾ ਹੁੰਦਾ, ਆਪਾਂ ਸਿਰਫ ਇੱਥੇ 7000 ਰੁਪਏ ਦਾ ਕੀਤਾ ਹੋਇਆ। 7000 ਵਿੱਚ LED panel ਜਿੰਨੇ ਮਰਜ਼ੀ ਪੀਸ ਲੈ ਜਾਓ।
ਦੇਖੋ, ਸਾਈਜ਼ ਖੁੱਲਾ ਡੁੱਲਾ, ਰੇਟ 7000 ਆ। ਇਹਦੇ ਵਿੱਚ ਤੁਸੀਂ ਆ ਦੇਖੋ ਡਰਾਅ ਬੜੇ ਸੋਹਣੇ ਆ, ਇਹ 'ਚ ਕੋਈ ਸਪੇਸ ਰੱਖ ਸਕਦੇ ਆ। ਇੱਥੇ ਵੀ ਤੁਸੀਂ ਚੈੱਕ ਕਰ ਲਓ, ਕੋਈ 12 ਨਹੀਂ, ਕੋਈ 15 ਨਹੀਂ, ਕੋਈ 16,000 ਨਹੀਂ, ਮਤਲਬ ਇਹ ਵੀ ਤੁਹਾਨੂੰ 7000 ਰੁਪਏ ਦੇ ਵਿੱਚ ਤੋਂ ਮਿਲ ਜਾਣੀ। ਡਿਜ਼ਾਈਨ ਇੱਥੇ ਹੈਗੇ ਆ।
ਪੈਰ ਲੱਗੇ ਹੁੰਦੇ ਆ ਜੀ।
ਸਾਰੇ ਪ੍ਰੋਪਰ ਫੁੱਲ ਹੈਵੀ ਹੁੰਦਾ, ਮਤਲਬ ਮਟੀਰੀਅਲ ਫੁੱਲ ਹੈਵੀ ਹੋਊਗਾ।
ਜੀ। ਸੋ ਫਰਨੀਚਰ ਦੇ ਨਾਲ ਨਾਲ ਤੁਸੀਂ ਇੱਧਰ ਚੈੱਕ ਕਰ ਲਓ ਨਾ, ਤੁਸੀਂ ਇਲੈਕਟ੍ਰੋਨਿਕ ਦੇ ਵਿੱਚ ਤੁਸੀਂ ਫਰਿੱਜਾਂ ਲੈਣੀਆਂ, ਬ੍ਰਾਂਡ ਸਾਰੇ ਹੈਗੇ ਆ, ਵਰਲਪੂਲ ਹੈਗਾ, ਵੋਲਟਸ ਬੇਕੋ ਹੈਗਾ, ਹਾਇਰ ਹੈਗਾ। ਇਹਦੇ ਵਿੱਚ ਵੀ ਬਾਈ ਜੀ ਫਰਿੱਜ ਸ਼ੁਰੂਆਤ ਕਿੱਥੋਂ ਹੋ ਜਾਂਦੀ ਤੇ ਕਿਹੜਾ ਸਾਈਜ਼ ਆ?
ਸ਼ੁਰੂਆਤ ਫਰਿੱਜ ਦੀ 10,500 ਰੁਪਏ ਤੋਂ ਹੋ ਜਾਂਦੀ। ਜਿਵੇਂ ਆ ਤੁਸੀਂ LG ਦਾ ਫਰਿੱਜ ਦੇਖਿਆ ਨਾ, 11,000, 11,500 ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਂਦਾ।
ਜੀ। ਆਹ ਦੇਖੋ 11,000 ਰੁਪਏ ਦੇ ਵਿੱਚ ਇਹ। ਇਸ ਤੋਂ ਇਲਾਵਾ ਤੁਸੀਂ ਵਾਸ਼ਿੰਗ ਮਸ਼ੀਨ ਲੈਣੀ ਆ, ਇਹਦੇ ਵਿੱਚ ਵੀ ਬਹੁਤ ਸਾਰੇ ਬ੍ਰਾਂਡ ਤੁਹਾਨੂੰ ਮਿਲ ਜਾਣੇ ਹੈਗੇ ਆ। ਆਹ ਵੀ ਤੁਸੀਂ ਚੈੱਕ ਕਰੋ, ਚਾਹੇ ਵੋਲਟਸ ਬੈਕੋ ਲੈ ਲਓ, ਚਾਹੇ ਤੁਸੀਂ ਇਹਦੇ ਵਿੱਚ ਵਰਲਪੂਲ ਲੈ ਲਓ, ਹਰ ਇੱਕ ਤਰ੍ਹਾਂ ਦੀ। ਬਾਈ ਜੀ ਕਿੰਨੇ ਕਿੰਨੇ ਕਿਲੋ ਦੀ ਵਾਸ਼ਿੰਗ ਮਸ਼ੀਨ ਆ ਤੇ ਇਹਦੀ ਸ਼ੁਰੂਆਤ ਕਿੱਥੋਂ ਹੈਗੀ ਆ?
ਸਰ 7 ਕਿਲੋ, 8 ਕਿਲੋ, 9, 10 ਸਾਰੇ ਤਰ੍ਹਾਂ ਦੀ ਵਾਸ਼ਿੰਗ ਮਸ਼ੀਨ ਮਿਲ ਜਾਂਦੀ ਹੈ।
ਸੋ ਜੀ ਵਾਸ਼ਿੰਗ ਮਸ਼ੀਨ ਵੀ ਤੁਸੀਂ ਚੈੱਕ ਕਰ ਲਓ, ਬਹੁਤ ਵੱਡਾ ਬ੍ਰਾਂਡ ਹੈਗਾ ਟਾਟਾ ਪ੍ਰੋਡਕਟ ਵੋਲਟਸ ਬੇਕੋ। ਬਾਜ਼ਾਰ ਦੇ ਵਿੱਚ ਇਹਦਾ ਰੇਟ ਹੈਗਾ 12,000, 13,000, 14,000, ਪਰ ਇਹ ਤੁਹਾਨੂੰ ਮਿਲਣੀ ਹੈਗੀ ਆ ਪਰ ਇੱਥੇ ਤੁਹਾਨੂੰ ਇਹ ਸਿਰਫ ਤੇ ਸਿਰਫ 8,000 ਰੁਪਏ 'ਚ ਲੈ ਕੇ ਜਾ ਸਕਦੇ।
8,000।
ਇਸ ਤੋਂ ਇਲਾਵਾ ਤੁਸੀਂ 7 ਕਿਲੋ, 8 ਕਿਲੋ ਜਿਹੜਾ ਵੀ ਸਾਈਜ਼ ਤੁਹਾਨੂੰ ਚਾਹੀਦਾ ਉਹ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ। ਸੋ ਜੀ ਇੱਕ ਹੋਰ ਸ਼ਗਨ ਸਕੀਮ ਦੀ ਆਫਰ ਲਾਤੀ ਇੱਥੇ, ਤੁਸੀਂ ਚੈੱਕ ਕਰ ਲਓ। ਆਹ 5 ਸੀਟਰ ਸੋਫਾ, ਨਾਲ ਤੁਹਾਨੂੰ ਟੇਬਲ, ਉਹ ਅਲਮਾਰੀਆਂ ਤੁਸੀਂ ਚੈੱਕ ਕਰ ਲਓ, ਚਾਹੇ ਲੱਕੜ ਦੀ ਅਲਮਾਰੀ ਭਾਵੇਂ ਤੁਸੀਂ ਲੋਹੇ ਦੀ ਅਲਮਾਰੀ ਲੈ ਲਓ। ਉਸ ਦੇ ਨਾਲ ਆ ਬੈੱਡ ਦੇਖ ਲਓ, ਬੈੱਡ ਦੇ ਨਾਲ ਗੱਦੇ, ਇਹ ਜਿਹੜਾ ਪੂਰਾ ਸੈੱਟ ਆ ਬਾਜ਼ਾਰ ਦੇ ਵਿੱਚ ਇਹਦੀ ਕੀਮਤ ਹੈਗੀ 55-60 ਹਜ਼ਾਰ ਦੀ, ਇੱਥੋਂ ਤੁਹਾਨੂੰ ਅਸੀਂ ਦੇਣਾ ਸਿਰਫ 35,000 ਰੁਪਏ 'ਚ। 35,000 ਰੁਪਏ ਦੇ ਵਿੱਚ ਇਹ ਸਾਰਾ ਸਮਾਨ ਦੇ ਦੇਣਾ। ਪੂਰੇ ਪੰਜਾਬ 'ਚ ਜਿੱਥੋਂ ਮਰਜ਼ੀ ਆ ਜਾਓ, ਹੋਮ ਡਿਲੀਵਰੀ ਵੀ ਤੁਹਾਨੂੰ ਫ੍ਰੀ ਦੇਣੀ ਆ। ਬਾਈ ਜੀ ਸਮਾਨ ਤਾਂ ਦੇਤਾ, ਹੋਮ ਡਿਲੀਵਰੀ ਫ੍ਰੀ ਹੈ ਨਾਲ?
ਹਾਂ ਬਿਲਕੁਲ, ਹੋਮ ਡਿਲੀਵਰੀ ਫ੍ਰੀ ਹੈ ਆਲ ਓਵਰ ਪੰਜਾਬ ਦੇ ਵਿੱਚ। ਜੇ ਕੋਈ ਬਾਹਰੋਂ ਅੰਦਰ ਹੋਊਗਾ ਉਹਦੇ ਉਹ ਜੇ ਐਕਸਟਰਾ ਚਾਰजेस ਲੱਗ ਜਾਂਦੇ ਨੇ।
ਜੀ, ਪੰਜਾਬ ਦੇ ਵਿੱਚ ਫ੍ਰੀ ਹੈਗੀ ਆ।
ਪੰਜਾਬ ਦੇ ਵਿੱਚ ਫ੍ਰੀ ਹੈ,
ਸੋ ਜਿੰਨੇ ਮਰਜ਼ੀ 5, 10, 20, 50 ਬੰਦੇ ਜਿੰਨੇ ਮਰਜ਼ੀ ਆ ਜਾਣ।
ਚਾਹੇ ਦੀ 500 ਬੰਦਾ ਆ ਜੇ ਜੀ, 500 ਹੁਣ ਬੁੱਕ ਹੋ ਜੇ, ਕੱਲ੍ਹ ਨੂੰ ਭੇਜ ਦਾਂਗੇ
ਆਹ ਦੇਖੋ ਕੱਪ ਹੋਲਡਰ ਲੱਗਿਆ, ਬਹੁਤ ਹਾਈ ਕੁਆਲਿਟੀ ਦਾ ਸੋਫਾ, ਸੋਫੇ ਦੇ ਨਾਲ ਟੇਬਲ, ਗੱਦੇ, ਬੈੱਡ ਤੇ ਅਲਮਾਰੀ ਤੁਹਾਨੂੰ ਸਿਰਫ 35,000 ਚ ਮਿਲਣੀ ਆ।
ਬੈੱਡ।
ਜਿਨ੍ਹਾਂ ਦੇ ਘਰਾਂ 'ਚ ਵਿਆਹ ਸ਼ਾਦੀਆਂ ਤੁਸੀਂ ਕਿਸੇ ਨੂੰ ਗਿਫਟ ਕਰਨੇ ਕਰ ਦਿਓ, ਇਹ ਪੂਰੇ ਪੰਜਾਬ 'ਚ ਹੋਮ ਡਿਲੀਵਰੀ ਵੀ ਇਹਦੀ ਫ੍ਰੀ ਕਰਤੀ ਆ।
ਸਰ ਇੱਕ ਆਪਣੀ ਹੋਰ ਆਫਰ ਹੈ, ਜਿਹੜੀ ਆਪਣੀ ਵੀਡੀਓ ਨੂੰ ਸ਼ੇਅਰ ਕਰੂ, ਕਮੈਂਟ ਕਰੂ, ਲਾਈਕ ਕਰੂਗਾ, ਉਹਨਾਂ ਨੂੰ ਪਹਿਲੇ 5 ਤੋਂ 10 ਬੰਦਿਆਂ ਨੂੰ ਆਪਾਂ ਇੱਕ ਮੰਦਿਰ ਗਿਫਟ ਕਰਾਂਗੇ। ਸਕਰੀਨਸ਼ਾਟ ਖਿੱਚ ਕੇ ਪਾ ਦੇ, ਆਪਾਂ ਅਗਲੇ ਦੇ ਘਰੇ ਡਿਲੀਵਰ ਕਰ ਦਾਂਗੇ।
ਸੋ ਲਓ ਜੀ, ਤੁਸੀਂ ਪਹਿਲਾਂ ਤਾਂ ਨਾ ਸਾਡੀ ਹੁਣੇ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜਿਹੜਾ ਵੱਧ ਵੀਡੀਓ ਸ਼ੇਅਰ ਕਰੂ, ਚੰਗੇ ਕਮੈਂਟ ਕਰੂ, ਆ ਪਹਿਲੇ 10 ਲੋਕਾਂ ਨੂੰ ਜਿਹੜੇ ਮੰਦਰ ਬਣੇ ਹੋਏ ਆ ਬਿਲਕੁਲ ਫ੍ਰੀ ਦਵਾਂਗੇ, ਤੁਹਾਡੇ ਘਰ ਹੋਮ ਡਿਲੀਵਰੀ ਫ੍ਰੀ ਦਵਾਂਗੇ। ਸੋ ਬਹੁਤ ਸਾਰੀ ਵੈਰਾਈਟੀ ਹੈਗੀ ਆ, ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਤੀਆਂ, ਆਫਰਾਂ ਲਾਤੀਆਂ। ਛੇਤੀ ਛੇਤੀ ਵਿਜ਼ਿਟ ਕਰ ਲਓ। ਤੁਸੀਂ ਆਨਲਾਈਨ ਆਰਡਰ ਕਰਨਾ, ਤੁਸੀਂ ਬਾਹਰ ਵੀ ਬੈਠੇ ਆ ਤਾਂ ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਆ। 35,000 ਦੇ ਵਿੱਚ ਤੁਹਾਨੂੰ ਲਾਤਾ ਪੈਕੇਜ। ਉਸ ਤੋਂ ਇਲਾਵਾ 8,000 ਦਾ ਤੁਹਾਨੂੰ ਅਸੀਂ ਸੋਫਾ, 10,000 ਦਾ ਬੈੱਡ, 7,000 ਦੀ ਅਲਮਾਰੀ, 2500 ਦੇ ਵਿੱਚ ਜਿਹੜਾ ਪ੍ਰੈਸ ਟੇਬਲ, ਮਤਲਬ ਪੂਰੇ ਹੈਰਾਨੀ ਵਾਲੇ ਰੇਟ ਹੈਗੇ ਆ, ਪੂਰੇ ਪੰਜਾਬ ਤੋਂ ਸਸਤਾ ਰੇਟ। ਤੁਸੀਂ ਆ ਜਾਓ, ਫਾਇਦੇ ਤੁਹਾਡੇ ਬਹੁਤ ਸਾਰੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, Maur Mandi.